ਸਤਿ ਸ਼੍ਰੀ ਅਕਾਲ ਜੀ। ਅਸੀਂ ਖੜੇ ਹਾਂ ਪਿੰਡ ਅਭੀਪੁਰ, ਜਿੱਥੇ ਦੀ ਸਰਪੰਚ ਬੀਬੀ ਅਮਰਜੀਤ ਕੌਰ ਵੱਲੋਂ ਵੱਡਾ ਉਪਰਾਲਾ ਕੀਤਾ ਜਾ ਰਿਹਾ ਆਪਣੇ ਸੁਪੁੱਤਰ ਦੇ ਨਾਲ। ਉਹਨਾਂ ਵੱਲੋਂ ਜਿਹੜੀ ਟੋਬੇ ਦੀ ਸਫਾਈ ਕਰਕੇ ਕਿ ਸੁੰਦਰੀਕਰਨ ਬਣਾਇਆ ਜਾ ਰਿਹਾ, ਇਹਦੀ ਪਾਰਕ ਬਣਾਈ ਜਾ ਰਹੀ ਹੈ, ਆਲੇ ਦੁਆਲੇ ਬੂਟੇ ਲਾ ਕੇ ਇਹਦੇ ਵਧੀਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦਿਖਾ ਰਹੇ ਆ। ਇਹਦੇ 'ਚ ਜਿਹੜੀ ਮੱਛੀਆਂ, ਆਲੇ ਦੁਆਲੇ ਪਾਰਕ ਘੁੰਮਣ ਨੂੰ ਨੌਜਵਾਨਾਂ ਨੂੰ ਤੇ ਬਜ਼ੁਰਗਾਂ ਖਾਤਰ ਇਹ ਵਧੀਆ ਉਪਰਾਲਾ ਪਿੰਡ ਵਾਲਿਆਂ ਖਾਤਰ, ਜੋ ਸਰਪੰਚ ਦੇ ਬੇਟੇ ਆ ਬਲਕਾਰ ਸਿੰਘ ਮਾਵੀ ਵੱਲੋਂ ਇਹ ਬੀੜਾ ਚੁੱਕਿਆ ਗਿਆ ਹੈ, ਜਿਹੜੀ ਇਹਦੀ ਸੁੰਦਰਤਾ ਦਿੱਖ ਜਿਹੜੀ ਪਿੰਡ ਦੀ ਵਧੀਆ ਬਣਾਈ ਜਾ ਸਕੇ। ਇਹ ਤਸਵੀਰਾਂ ਨੇ ਪਿੰਡ ਅਭੀਪੁਰ ਦੀਆਂ। ਗੱਲਬਾਤ ਵੀ ਕਰਦੇ ਆ ਸਰਪੰਚ ਸਾਹਿਬ ਦੇ ਬੇਟੇ ਗੱਲ ਬਲਕਾਰ ਸਿੰਘ ਮਾਵੀ ਨਾਲ, ਕੀ ਕਹਿਣਾ ਉਹਨਾਂ ਦਾ।
ਦੂਜੇ ਨੰਬਰ ਤੇ ਅਸੀਂ ਜਿਹੜੀ ਪੰਚਾਇਤ ਵੱਲੋਂ ਪਿੰਡ ਸਕੂਲ ਦੇ ਸਾਹਮਣੇ ਸਰਕਾਰੀ ਸਰਕਾਰੀ ਦੇ ਉੱਥੇ ਲਾਡੀ ਤੇ ਮਨੀਰਾਂ ਦੇ ਘਰਾਂ ਨੂੰ ਗਲੀ ਜਾਂਦੀ ਸੀ, ਉਹ ਗਲੀ ਬਣਵਾਈ ਐ, ਐਨ ਚੌੜੀ ਵਧੀਆ ਪੱਕੀ ਰੱਖ ਕੇ ਟਾਈਲਾਂ ਲਵਾਈਆਂ। ਉਹ ਤੋਂ ਬਾਅਦ ਜਿਹੜਾ ਇਹ ਸਾਡੇ ਪਿੰਡ ਦਾ ਗੰਦਾ ਪਾਣੀ ਹੈ, ਹੁਣ ਤਾਂ ਪੰਦਰਾਂ ਵੀਹ ਸਾਲੇ ਹੋ ਗਏ ਹੋਣੇ ਗੋਲੇ ਵੀ ਰੇਮਾ ਟੋਬੇ ਮਾ ਗਿਰਦੇ ਨੂੰ, ਵੀਹ ਤੋਂ ਵੀ ਪਲੱਸੇ ਹੋ ਗਏ। ਵੀਹ ਸਾਲ ਤੋਂ ਇਹਦੇ ਵਿੱਚ ਟੋਬੇ 'ਚ ਪਾਣੀ ਗਿਰਦਾ ਸੀਗਾ। ਜਦੋਂ ਅਸੀਂ ਸਿਆਣਿਆਂ ਦੀਆਂ ਗੱਲਾਂ ਸੁਣਦੇ ਸੀਗੇ, ਉਹ ਦੱਸਦੇ ਹੁੰਦੇ ਤੇ ਵੀ ਇਹ ਟੋਬੇ 'ਚ ਜਿਹੜੀਆਂ ਮੱਝਾਂ ਨਹਾਉਂਦੀਆਂ ਹੁੰਦੀਆਂ ਸੀ, ਕਹਿੰਦੇ ਅਸੀਂ ਵੀ ਮੱਝਾਂ ਦੇ ਨਾਲ ਨਹਾ ਲੈਂਦੇ ਸੀ, ਵੀ ਇੰਨਾ ਇਹਦਾ ਪਾਣੀ ਸੀਗਾ ਸਾਫ਼ ਸੀਗਾ। ਹਾਂ, ਮਤਲਬ ਇਹ ਪਿ- ਇੱਥੇ ਗੰਦਾ ਪਾਣੀ ਨਹੀਂ ਸੀ ਪਿੰਡ ਦਾ ਗਿਰਦਾ, ਉਹ ਐਵੇਂ ਬਾਹਰ ਇੱਧਰ ਨਦੀ ਵੱਲ ਜਾਂਦਾ ਸੀ ਕੱਚੀ ਪਹੀ ਪੂਹੀ ਪਹੀ ਦੇ ਰਾਹੀਂ। ਉਹ ਤੋਂ ਬਾਅਦ ਅਸੀਂ ਵੋਟਾਂ 'ਚ ਵਾਅਦਾ ਕਰਿਆ ਸੀਗਾ, ਤਾਂ ਉਹ ਸਭ ਤੋਂ ਪਹਿਲਾਂ ਜਿਹੜਾ ਇਹਦੇ 'ਚ ਗੰਦਾ ਪਾਣੀ ਗਿਰਦਾ ਸੀਗਾ, ਉਹ ਪਾਈਪਲਾਈਨ ਪਵਾ ਕੇ ਇੱਥੋਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਅੱਗੇ ਤੋਂ ਨਦੀ ਵਿੱਚ ਗਿਰਾਇਆ। ਉਹ ਪਾਈਪਲਾਈਨ ਤੇ ਸਾਡਾ ਸਾਢੇ ਬਾਰਾਂ ਲੱਖ ਰੁਪਈਆ ਖਰਚਾ ਹੋਇਆ, ਜਿਹੜਾ ਸਾਨੂੰ ਜਦੋਂ ਅਸੀਂ ਆਪਣਾ ਚਾਰਜ ਸਾਂਭਿਆ ਏ ਤਾਂ ਪਿੰਡ ਦੇ ਅਕਾਊਂਟ ਵਿੱਚ ਸਾਢੇ ਨੌ ਲੱਖ ਰੁਪਈਆ ਸੀਗਾ। ਸਾਢੇ ਨੌ ਲੱਖ ਚੋਂ ਤਿੰਨ ਲੱਖ ਰੁਪਈਆ ਤਾਂ ਸੈਕਟਰੀ ਸਾਹਿਬ ਕਹਿੰਦੇ ਵੀ ਆਪਾਂ ਵਰਤੇ ਨਹੀਂ ਸਕਦੇ, ਵੀ ਉਹ ਕੋਈ ਹੁੰਦਾ ਹੋਣਾ ਜੀ ਉਹਨਾਂ ਦਾ, ਵੀ ਛੇ ਕੁ ਲੱਖ ਰੁਪਈਆ ਸਾਨੂੰ ਵਰਤਣ ਨੂੰ ਮਿਲਿਆ ਸੀਗਾ, ਜਿਹਦੇ ਵਿੱਚ ਤੁਹਾਨੂੰ ਪਤਾ ਹੀ ਹੈ ਛੇ ਲੱਖ ਨਾਲ ਕਿਆ ਹੋਣਾ ਸੀਗਾ ਜੀ। ਇੱਕ ਤਾਂ ਪਾਈਪਲਾਈਨ ਤੇਰਾਂ ਲੱਖ ਰੁਪਈਏ 'ਚ ਬਾਰਾਂ 'ਚ ਪਵਾਈ ਹੈ, ਦੋ ਗਲੀਆਂ ਬਣਾਈਆਂ। ਉਹ ਤੋਂ ਬਾਅਦ ਜਿਹੜਾ ਇਹ ਟੋਬੇ ਦਾ ਬਹੁਤ ਬੁਰਾ ਹਾਲ ਸੀਗਾ। ਇਹ ਦੇ ਜਦੋਂ ਅਸੀਂ ਦੇਖਦੇ ਤੇ ਹੁਣ ਸਰਪੰਚ ਬਣੇ ਤੋਂ ਬਾਅਦ ਰੋਜ਼ ਮੈਂ ਜਾਂਦਾ ਤਾਂ ਸਾਨੂੰ ਆਪਣੇ ਆਪ ਨੂੰ ਸ਼ਰਮ ਆਉਂਦੀ ਤੀ ਵੀ ਚਾਹੇ ਪੈਸਾ ਆਵੇ ਚਾਹੇ ਨਾ ਆਵੇ, ਹੈ ਨਾ, ਸਰਕਾਰ ਦੀ ਵੀ ਤੁਹਾਨੂੰ ਪਤਾ ਹਾਲਤ ਨਾਜ਼ੁਕ ਹੈ, ਵੀ ਲੋਕਾਂ ਨਾਲ ਵਾਅਦਾ ਕਰਿਆ ਚਾਹੇ ਆਪਣਾ ਕੁਛ ਨਾ ਕੁਛ ਘਰ ਦਾ ਵਿਗੜ ਜਾਵੇ, ਵੀ ਇਹਨਾਂ ਦਾ ਵਾਅਦਾ ਨਿਭਾ ਦਈਏ। ਤਾਂ ਆਪਾਂ ਇਹਦਾ ਸਫਾਈ ਦਾ ਕੰਮ ਲਾਇਆ, ਸਾਰੀਆਂ ਪਾਲਾਂ ਬੰਨ੍ਹਤੀਆਂ ਜੀ। ਨਹੀਂ ਇੱਥੇ ਤੁਸੀਂ ਪਹਿਲੀਆਂ ਕਿਸੇ ਪਾਸੇ ਫੋਟੋਆਂ ਦੇਖ ਲਓ, ਵੀਹ ਵੀਹ ਫੁੱਟ ਉੱਚਾ ਜਿਹੜਾ ਇੱਥੇ ਸੁੱਖੇ ਦੇ ਬੂਟੇ ਹੁੰਦੇ ਤੇ ਜੀ, ਘਾਹ ਹੁੰਦਾ ਦਾ, ਗੰਦੇ ਗੰਦ ਪਿਆ ਸੀਗਾ ਚਾਰੇ ਪਾਸੇ ਪਿੰ- ਇਹਦੇ ਟੋਬੇ ਦੇ। ਹੁਣ ਪਾਲਾਂ ਬੰਨ੍ਹ ਕੇ ਜੀ ਚੌਰਸ ਬਣਾਤਾ। ਉਹ ਤੋਂ ਬਾਅਦ ਉਰੇ ਇੱਕ ਟਰੈਕ ਬਣਾਉਣਾ ਜੀ ਆਪਾਂ ਅੱਠ ਕੁ ਫੁੱਟ ਚੌੜਾ, ਉਹਦੇ ਆਲੇ ਦੁਆਲੇ ਪਾਮ ਬੂਟੇ ਆ ਜਿਹੜੇ ਸੌ ਡੇਢ ਸੌ ਬੂਟਾ ਅਸੀਂ ਮੰਗਾਇਆ, ਉਹ ਭਲਾਈ ਜਾਣਾ ਨਰਸਰੀ ਤੇ। ਤਾਂ ਉਹਨੇ ਵੀ ਵਿਚਾਰੇ ਨੇ ਨਰਸਰੀ ਵਾਲਿਆਂ ਨੇ ਬਹੁਤ ਮਾਣ ਦਿੱਤਾ ਵੀ ਜੇ ਹਜ਼ਾਰ ਰੁਪਈਏ ਕੀਮਤ ਬੂਟੇ ਦੀ, ਉਹਨੇ ਵੀ ਅੱਠ ਸੌ ਰੁਪਈਏ ਰੇਟ ਲਾਇਆ। ਉਹ ਬੂਟੇ ਲਾ ਕੇ ਇਹਦਾ ਐਂਗਲ ਉਂਗਲ ਲਾ ਕੇ ਜੀ ਆਲੇ ਦੁਆਲੇ ਰੱਸਾ ਮੇਲ ਕੇ, ਜਿਵੇਂ ਹੁਣ ਪਿੰਡ ਦੀਆਂ ਸਾਡੇ ਧੀਆਂ ਭੈਣਾਂ ਹੈ ਜੀ ਸਾਡੀਆਂ, ਉਹ ਜਦੋਂ ਸ਼ਾਮ ਨੂੰ ਜਾਂ ਸਵੇਰੇ ਸੈਰ ਨੂੰ ਜਾਂਦੀਆਂ ਪੰਜ ਵਜੇ ਜਾਂ ਛੇ ਵਜੇ, ਤਾਂ ਇਹ ਸੜਕ ਹੈ ਜਿਹੜੀ ਬਹੁਤ ਚੱਲਦੀ, ਟਰੱਕ ਚੱਲਦੇ ਆ, ਊਂ ਵੀ ਵੈਸੇ ਆਵਾਜਾਈ, ਉਹ ਮਿੱਟੀ ਨਾਲ ਭਰ ਜਾਂਦੀਆਂ, ਵੈਸੇ ਵੀ ਸੇਫ ਜਿਹਾ ਨਹੀਂ ਰਹਿੰਦਾ ਹੈਗਾ ਸੜਕ ਪਰ, ਹੈ ਨਾ। ਉਹਨਾਂ ਕਰਕੇ ਵੀ ਸਾਨੂੰ ਇਹ ਸੀਗਾ ਵੀ ਜੇ ਉਰੇ ਟਰੈਕ ਬਣ ਜਾਵੇ, ਉਹ ਪਿੰਡ ਦੇ ਨਾਲੇ ਤਾਂ ਸਾਹਮਣੇ ਅੱਖਾਂ ਦੇ ਉਹਨਾਂ ਨੂੰ ਕੋਈ ਡਰ ਭੈ ਨਹੀਂ ਰਹੂਗਾ, ਜਿਵੇਂ ਦੇ ਹਾਲਾਤ ਹੈ ਵੀ ਇੱਥੇ ਉਹਨਾਂ ਦੇ ਘੁੰਮਣ ਨੂੰ ਹੋ ਜਾਊਗਾ, ਬੰਦਾ ਦੋ ਗੇੜੇ ਲਾਊਗਾ ਆਪਣਾ ਘਰੇ ਚਲੇ ਜਾਊਗਾ। ਅਤੇ ਟਰੈਕ ਬਣਾਉਂਗੇ। ਟਰੈਕ ਤੋਂ ਬਾਅਦ ਸਾਡੇ ਮਾਣਯੋਗ ਐਮ ਪੀ ਸਾਹਿਬ ਹੈ ਮਾਲਵਿੰਦਰ ਕੰਗ ਜੀ, ਉਹਨਾਂ ਨੇ ਤਿੰਨ ਕੁ ਲੱਖ ਰੁਪਏ ਦਾ ਜਿਹੜਾ ਸਾਨੂੰ ਓਪਨ ਜਿੰਮ ਦਾ ਸਮਾਨ ਕਿਹਾ ਹੈ ਵੀ ਅਸੀਂ ਦਊਂਗੇ। ਵੈਸੇ ਬਿੱਲ ਤਾਂ ਕੱਟ ਗਏ ਸੀਗੇ, ਉਹ ਕਹਿੰਦੇ ਵੀ ਗਲਤ ਪਿੰਡ ਨੂੰ ਪੈ ਗਏ। ਹੁਣ ਦੁਬਾਰਾ ਅਸੀਂ ਉਹਨਾਂ ਕੋਲ ਗਏ ਸੀਗੇ ਰੋਪੜ ਪੰਚਾਇਤ ਲੈ ਕੇ, ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਦੁਬਾਰਾ ਤੁਹਾਨੂੰ ਆਹ ਤਿੰਨ ਲੱਖ ਰੁਪਏ ਦਾ ਸਮਾਨ ਹੈ ਇਸ਼ੂ ਕਰ ਦਿੰਦੇ। ਜਦੋਂ ਉਹ ਸਮਾਨ ਆ ਗਿਆ, ਉਰੀ ਅਸੀਂ ਥੋੜ੍ਹਾ ਜਿਹਾ ਪੱਕਾ ਕਰਕੇ ਉਹ ਸਮਾਨ ਵੀ ਓਪਨ ਜਿੰਮ ਦਾ ਇੱਥੇ ਹੀ ਟੋਬੇ 'ਤੇ ਹੀ ਬਣਾਉਣਾ ਅਤੇ ਘਾਹ ਘੂਹ ਲਾ ਕੇ ਇਹਨੂੰ ਪੂਰਾ ਟੋਬਾ ਔਰ ਪਾਰਕ ਜਿੰਮ ਦਾ ਰੂਪ ਦੇਣਾ ਜੀ ਅਸੀਂ।
ਮਤਲਬ ਇੱਕ ਜਿਹੜੀ ਝੀਲ ਦਾ ਰੂਪ ਹੋ ਜਾਣਾ, ਜੋ ਸ਼ਹਿਰਾਂ ਦੇ ਵਿੱਚ ਜਾਂ ਚੰਡੀਗੜ੍ਹ ਦੀ ਗੱਲ ਕਰੀਏ ਝੀਲ ਬਣਦੀ ਹੁੰਦੀ।
ਹਾਂਜੀ ਹਾਂ, ਹਾਂਜੀ ਹਾਂ। ਇਹਦਾ ਪਾਣੀ ਵੀ ਸਰ ਹੁਣ ਗੰਦਾ ਜਿਹੜਾ ਹੈਗਾ ਉਹ ਪੱਖੇ ਲਾ ਕੇ ਕੱਢ ਦੇਣਾ, ਕੱਢ ਕੇ ਸਰਕਾਰੀ ਟਿਊਬਵੈੱਲ ਲੱਗਿਆ ਹੋਇਆ ਸਾਡੇ ਪਿੱਛੇ, ਉਹਦੀ ਪਾਈਪਲਾਈਨ ਪਈ ਹੋਈ ਹੈ, ਉਹਦੇ ਰਾਹੀਂ ਅਸੀਂ ਇਹਦੇ 'ਚ ਪਾਈਪ ਸਿੱਟਦਾ ਕਰ ਦੇਣਾ।
ਹੂੰ।
ਜਦੋਂ ਵੀ ਲੋੜ ਹੋਈ, ਪਾਣੀ ਘਟੂਗਾ, ਕੁਛ ਵੀ ਹੋਊਗਾ ਤਾਂ ਉਹ ਪਾਣੀ ਇਹਦੇ 'ਚ ਫਰੈਸ਼ ਪੈ ਜਾਊਗਾ।
ਮੱਛੀਆਂ ਵਗੈਰਾ, ਬੱਤਖਾਂ ਵਗੈਰਾ, ਮਤਲਬ ਉਹ ਸਿਸਟਮ ਉਹ ਬਣ ਆਓ ਦਿੱਖ ਵਾਸਤੇ ਵੀ ਸੁੰਦਰ ਸੁੰਦਰੀਕਰਨ ਹੋ ਜਾਂਦਾ ਜੀ।
ਹਾਂ, ਮੱਛੀਆਂ ਤਾਂ ਚਲੋ ਨਹੀਂ ਵੀ ਊਂ ਕੋਈ ਜਿਹੜਾ ਟੌਰ ਰਕਬੇ ਵਾਲਾ ਰੱਖ ਦੂੰਗੇ ਜੀ।
ਹਾਂ, ਇਸ ਤੋਂ ਇਲਾਵਾ ਹੋਰ ਕੀ ਪਲਾਨਿੰਗ ਹੈ ਫਿਰ ਭਵਿੱਖ ਦੀ ਜੀ?
ਹਾਂਜੀ ਹਾਂਜੀ ਹਾਂ। ਪਲੈਨਿੰਗ ਤਾਂ ਭਾਜੀ ਸਾਨੂੰ ਤਾਂ ਇਹ ਹੈ ਵੀ ਆਪਾਂ ਸਾਰਾ ਕੁਝ ਕਰਾ ਦਈਏ, ਪਰ ਗੌਰਮੈਂਟ ਵੱਲੋਂ ਤਾਂ ਕੋਈ ਹੈਲਪ ਹੁੰਦੀ ਨਹੀਂ। ਇਸੇ ਕੰਮਾਂ 'ਚ ਮੈਨੂੰ ਲੱਗਦਾ ਵੀ ਪੱਚੀ ਤੀਹ ਲੱਖ ਰੁਪਈਆ ਜਿਹੜਾ ਮੇਰਾ ਕੋਲ 'ਤੇ ਚੱਲ ਗਿਆ ਇੱਕ ਸਾਲ ਦੇ ਵਿੱਚ ਵਿੱਚ, ਹੈ ਨਾ। ਵੀ ਚਲੋ ਜੇ ਗੌਰਮੈਂਟ ਦਊਗੀ ਕੁਛ। ਹੁਣ ਐਵੇਂ ਤਾਂ ਅਸੀਂ ਗਰਾਊਂਡ ਵੀ ਜਿਹੜਾ ਸਕੂਲ ਦਾ ਜਿਹੜਾ ਆਹ ਹਰਿਆਵਲ ਹਰਿਆ ਹਾਂ ਹਰਿਆਵਲ ਲਹਿਰ ਪੰਜਾਬ ਦੀ ਇਹਨਾਂ ਨੇ ਗੌਰਮੈਂਟ ਨੇ ਸਕੀਮ ਸ਼ੁਰੂ ਕਰੀ ਹੈ, ਉਹ ਵੀ ਕਹਿੰਦੇ ਸੀਗੇ ਸੈਕਟਰੀ ਸਾਹਿਬ ਵੀ ਭੇਜਿਆ ਹੋਇਆ ਗਰਾਊਂਡ ਉਹ ਪਾਸ ਹੋ ਜਾਊਗਾ, ਪਰੰਤੂ ਆ ਕਹਿੰਦੇ ਵੀ ਹੜ੍ਹ ਦੇ ਚੱਕਰ ਕਰਕੇ ਉਹ ਵੀ ਸ਼ਾਇਦ ਨਾ ਆਵੇ ਪੈਸੇ, ਪੈਂਡਿੰਗ ਪੈ ਗਿਆ ਵੀ ਗੌਰਮੈਂਟ ਕੋਲ ਇੰਨੇ ਪੈਸੇ ਹੈ ਨਹੀਂ।
ਪੰਜਾਬ। ਹੂੰ। ਥੋੜਾ ਹਲੇ ਪੈਂਡਿੰਗ ਪੈ ਗਿਆ।
ਨਹੀਂ ਤਾਂ ਉਹ ਇੱਕ ਏਕੜ 'ਚ ਸਾਡਾ ਗਰਾਊਂਡ ਹੈ ਸਕੂਲ ਦੇ ਪਿੱਛੇ।
ਜਗ੍ਹਾ ਹੈਗੀ ਹੈ ਤੁਹਾਡੇ ਕੋਲ?
ਹਾਂਜੀ, ਜਗ੍ਹਾ ਹੈਗੀ, ਉਹ ਵੀ ਸਾਡਾ ਤਿਆਰ ਹੋ ਜਾਣਾ ਸੀਗਾ।
ਠੀਕ ਹੈ।
ਚਲੋ ਜੇ ਨਹੀਂ ਹੋਊਗਾ ਤਾਂ ਪਲੈਨਿੰਗ ਹੈਗੀ।
ਮਤਲਬ ਚਲੋ ਭਵਿੱਖ ਦੇ ਵਿੱਚ ਤੁਹਾਡੀ ਪਲਾਨਿੰਗ ਚ ਹੈ ਵੀ ਜੇਕਰ ਕੱਲ੍ਹ ਨੂੰ ਫੰਡ ਵਗੈਰਾ ਮਿਲਦਾ ਜਾਂ ਸਹਿਯੋਗ ਕਿਸੇ ਪਾਸੋਂ ਮਿਲਦਾ ਤਾਂ ਉਹ ਗਰਾਊਂਡ ਨੂੰ ਪਹਿਲ ਦਿੱਤੀ ਜਾਊ।
ਹਾਂ ਹਾਂਜੀ ਹਾਂ, ਜੇ ਤਾਂ ਫੰਡ ਮਿਲਿਆ ਤਾਂ ਤਾਂ ਠੀਕ ਹੈ ਜੀ, ਨਹੀਂ ਚਲੋ ਪੰਜ ਚਾਰ ਮਹੀਨੇ ਤੱਕ, ਸਾਲ ਤੱਕ, ਆਪਣੀ ਪੰਜ ਸਾਲ ਦੀ ਟਰਮ 'ਚ ਗਰਾਊਂਡ ਹੋ ਗਿਆ ਜੀ। ਟੋਭਾ ਤਾਂ ਚਲੋ ਹੁਣੇ ਪਰਮਾਤਮਾ ਦੀ ਕਿਰਪਾ ਨਾਲ ਕਰ ਦੇਣਾ, ਅਤੇ ਬਾਕੀ ਜਿੰਨੇ ਵੀ ਹੋਰ ਇੱਕ ਮੇਨ ਗਲੀ ਵੀ ਪਿੰਡ ਦੀ ਹੁਣ ਦੁਬਾਰੇ ਬਣਨ ਵਾਲੀ, ਇਹ ਵੀ ਨਵੀਂ ਬਣੂਗੀ ਜੀ। ਇਹਦੇ ਆਲੇ ਦੁਆਲੇ ਨਾਲੀਆਂ ਖੁੱਲ੍ਹੀਆਂ ਏ, ਉਹ ਵੀ ਅਸੀਂ ਪਾਈਪ ਵਾਲਾ ਸਿਸਟਮ ਕਰਕੇ ਨਾ ਹਰ ਇੱਕ ਘਰ ਵਾਲਿਆਂ ਨੂੰ ਵੀ ਰਿਕੁਐਸਟ ਕਰੂੰਗੇ ਵੀ ਆਪਣਾ ਆਪਣਾ ਪਾਣੀ ਹੈ ਜਿਹੜਾ ਉਹ ਪਾਈਪ ਰਾਹੀਂ ਉਹਦੇ ਵਿੱਚ ਗੇਰ ਦਿਓ, ਵੀ ਗਲੀ 'ਚ ਪੈਪ ਪੂਪ ਪਾਉਣ ਦੀ ਸਾਡੀ ਜ਼ਿੰਮੇਵਾਰੀ। ਉਹ ਵੀ ਅਸੀਂ ਆਪਣੀ ਪੰਜ ਸਾਲ ਦੀ ਟਰਮ 'ਚ ਜਿਹੜਾ ਪੂਰਾ ਕਰੂੰਗੇ।
ਮਤਲਬ ਇਹ ਹੋ ਗਿਆ ਵੀ ਜਿਹੜਾ ਕਹਿੰਦੇ ਹੁੰਦੇ ਵੀ ਨਿਊ ਚੰਡੀਗੜ੍ਹ ਦਾ ਪਿੰਡ ਹੈ, ਤਾਂ ਵਾਕਈ ਲੱਗੂਗਾ ਵੀ ਹਾਂ ਨਿਊ ਚੰਡੀਗੜ੍ਹ ਦਾ ਪਿੰਡ।
ਹਾਂਜੀ ਹਾਂ ਹਾਂ ਲਾਈਟਾਂ ਲੂਟਾਂ ਵੀ ਆਈਆਂ ਹੋਈਆਂ ਚਾਲੀ ਕੁ ਪੀਸ, ਉਹਨਾਂ ਵਾਸਤੇ ਹਲੇ ਪਿੱਲਰਾਂ ਦਾ ਨਹੀਂ ਸਾਡਾ ਜੁਗਾੜ ਹੋ ਰਿਹਾ। ਜਦੋਂ ਉਹ ਪੈਸੇ ਪੂਸੇ ਆ ਗਏ ਪਿੱਲਰਾਂ ਵਾਸਤੇ, ਸਟਰੀਟ ਲਾਈਟਾਂ ਕਿਸੇ ਤੋਂ ਸਸਤੀਆਂ ਮਿਲ ਗਈਆਂ ਸੀਗੀਆਂ, ਅਸੀਂ ਉਹ ਲੈ ਲਈਆਂ ਸੀਗੀਆਂ ਚਾਲੀ ਪੰਜਾਹ ਪੀਸ ਜੀ। ਬਾਕੀ ਜਿਵੇਂ ਪਰਮਾਤਮਾ ਨੇ ਕਿਰਪਾ ਰੱਖੀ ਸਾਡੇ ਪਰ, ਆਪਣੇ ਮਿਹਨਤ ਦਾ ਫਲ ਮਿਲਦਾ ਰਿਹਾ ਜੀ, ਕੰਮ ਕਾਰ ਚੱਲਦੇ ਰਹੇ, ਫਿਰ ਤਾਂ ਪੱਲੇ 'ਤੇ ਹੀ ਕਰਵਾਈ ਜਾਣਾ ਜੀ, ਫਿਰ ਤਾਂ ਗੌਰਮੈਂਟ ਦੀ ਵੀ ਕੋਈ ਲੋੜ ਨਹੀਂ।
ਠੀਕ ਹੈ।
ਮੇਰਾ ਨਾਮ ਜੀ ਕ੍ਰਿਸ਼ ਹੈ ਜੀ।
ਕ੍ਰਿਸ਼, ਇਸ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਅਭੀਪੁਰ ਤੇ ਜੀ।
ਆਹ ਤੁਹਾਡੇ ਪਿੰਡ ਦੇ ਵਿੱਚ ਜਿਹੜੀ ਟੋਬੇ ਦੀ ਸਫਾਈ ਕਰਕੇ ਇੱਥੇ ਪਾਰਕ ਬਣਾਈ ਜਾ ਰਹੀ ਹੈ, ਸੋ ਕਿਵੇਂ ਦਾ ਉਪਰਾਲਾ ਹੈ ਸਰਪੰਚ ਸਾਹਿਬ ਦਾ, ਪੰਚਾਇਤ ਦਾ?
ਹਾਂਜੀ, ਬਹੁਤ ਵਧੀਆ ਜੀ। ਆ ਪਹਿਲਾਂ ਉਰੇ ਟੋਬੇ ਮਾ ਗੰਦ ਹੁੰਦਾ ਤਾ ਜੀ ਬਹੁਤ, ਟੋਬੇ ਪੂਰੇ ਨਾਲੀਆਂ ਨੂਲੀਆਂ ਦਾ ਪਾਣੀ ਗੰਦ ਐਸੀ ਮਾ ਕੇ ਗਿਰਦਾ ਤਾ ਜੀ।
ਹੂੰ ਹੂੰ
ਹੁਣ ਜੀ ਇਹਨਾਂ ਨੇ ਪੈਪ ਦਬਵਾ ਕੇ ਆਪਣਾ ਕੱਢਤੇ ਆ ਪਾਣੀ ਬਾਹਰ ਜੀ, ਹੁਣ ਪਾਰਕ ਪੂਰਕ ਬਣਾਉਣ ਲੱਗੇ ਵੇ ਜੀ ਹੁਣ ਮਤਲਬ।
ਜੇ ਮਤਲਬ ਉਹਦਾ ਪਾਰਕ ਬਣ ਗਿਆ, ਘੁੰਮਣ ਘਾਮਣ ਨੂੰ ਵਧੀਆ ਜਗ੍ਹਾ ਹੋ ਜੂਗੀ ਇਹ।
ਹਾਂਜੀ ਹਾਂਜੀ, ਉਰੇ ਸਾਰਿਆਂ ਨੂੰ ਮਾੜਾ ਸੁੱਖ ਮਿਲ ਜੂਗਾ। ਨਾਲੇ ਜੀ ਆਪਣਾ ਪਹਿਲਾਂ ਉਰੇ ਗੰਦ ਬਹੁਤ ਹੈ ਜੀ, ਸੱਪ ਸੁੱਸਰਾ ਬਹੁਤ ਹੁੰਦਾ ਤਾ ਜੀ। ਹੁਣ ਉਰੇ ਟੈਲਾਂ ਟੂਲਾਂ ਕਹਿੰਦੇ ਲਵਾਉਣੀ ਹੈ ਜੀ, ਹੁਣ ਲਵਾਉਂਗੇ ਜੀ, ਉਰੇ ਬਣਾ ਦੇਣੀ ਐਨ ਪਾਰਕ ਕਹਿੰਦੇ ਜੀ।
ਹੂੰ ਹੂੰ ਠੀਕ ਹੈ ਜੀ। ਫਿਰ ਐਨ ਬੱਤਕਾਂ ਬੱਤਕਾਂ ਕਹਿੰਦੇ ਛੱਡ ਦੇਣੀਆਂ, ਵਧੀਆ ਹੋ ਜਾਣਾ ਹੈ ਜੀ, ਸ਼ਹਿਰਾਂ ਵਾਲੀ ਲੁੱਕ ਆ ਜਾਣੀ।
ਹਾਂ ਹਾਂਜੀ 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 ਹਾਂਜੀ।
ਸੋ ਕੀ ਕਹਿਣਾ ਚਾਹੁੰਦੇ ਹੋ ਵੀ
ਹੁਣ ਨਾਲੇ ਕੋਈ ਬੈਠਦਾ ਨਹੀਂ ਤਾਂ ਉਰੇ ਹੁਣ ਬ ਸਾਰੇ ਪਿੰਡ ਬਜ਼ੁਰਗ ਵੀ ਬੈਠੂਗੇ, ਸਾਰੇ ਬੈਠੂਗੇ ਜੀ।
ਹੁਣ ਬਜ਼ੁਰਗ ਵੀ ਬੈਠਣਗੇ ਆ ਕੇ, ਇਹ ਸੈਰ ਕਰਨੇ ਨੂੰ ਬਾਹਰ ਜਾਣਾ ਪੈਂਦਾ ਤਾਂ ਤੁਹਾਨੂੰ।
ਹਾਂਜੀ, ਹੋਰ ਕਿਆ ਜੀ, ਸਾਰੇ ਘੁੰਮਣ, ਕੋਈ ਘੁੰਮ ਨਿਕਲਦੇ ਨਹੀਂ ਤਾਂ ਜੀ ਬਾਹਰ, ਹੁਣ ਨਿਕਲਣ ਲੱਗੇ ਜੀ।
ਕੋਈ ਪਾਰਕ ਵਗੈਰਾ ਹੈ ਨਹੀਂ ਪਿੰਡ 'ਚ?
ਨਾ ਜੀ, ਕੋਈ ਪਾਰਕ ਨਹੀਂ ਹੈ ਜੀ ਹਜੇ, ਹੁਣ ਬਣਾਉਣ ਲੱਗੇ ਵੇ ਜੀ ਪਾਰਕ ਪੂਰਕ ਕਰੂੰਗੇ ਜੀ ਹੁਣ, ਹੁਣ ਉਰੀ ਬਣੂਗੀ ਜੀ ਪਾਰਕ ਕਹਿੰਦੇ।
ਹੁਣ ਇਹ ਪਾਰਕ ਬਣ ਜਾਣੀ ਆ।
ਅਸੀਂ ਧੰਨਵਾਦ ਕਰਨਾ ਚਾਹੁੰਦੇ ਆ ਜੀ ਵੀ ਉਹਨੇ ਇੰਨਾ ਕੁਛ ਕਰਿਆ ਪੰਚਾਇਤ ਦਾ, ਸਰਪੰਚ ਸਾਹਿਬ ਦਾ ਜੀ।
ਠੀਕ ਹੈ।
ਜੀ ਉਹ ਸਭ ਸਾਫ਼ ਹੋ ਗਿਆ, ਪੱਧਰਾ ਹੋ ਗਿਆ, ਬਹੁਤ ਸੁੱਖ ਹੋ ਗਿਆ।
ਹੂੰ ਹੂੰ
ਕਬਾੜੇ ਖੜਾ ਤਾ ਅੱਗੇ।
ਹੁਣ ਘੁੰਮਣ ਨੂੰ ਇੱਕ ਜਗ੍ਹਾ ਬਣ ਜਾਏਗੀ ਜੀ, ਜੇ ਸੈਰ ਸੂਰ ਕਰਨੀ।
ਹਾਂ, ਘੁੰਮਣੇ ਨੂੰ ਵੀ ਉਹ ਕਹਿੰਦੇ ਟਾਈਲਾਂ ਟੂਲਾਂ ਵੀ ਲਾ ਦੇਣੀਆਂ ਅਸੀਂ ਹੌਲੀ ਹੌਲੀ।
ਹਾਂਜੀ, ਕਹਿੰਦੇ ਵੀ ਲਾਈਟਾਂ ਲੂਟਾਂ ਦਾ, ਹੋਟਲਾਂ ਦਾ ਸਾਰਾ ਵਧੀਆ ਐਨ ਘੁੰਮਣ ਬੈਠਣ ਨੂੰ ਵੀ ਜਗ੍ਹਾ ਬਣ ਜਾਣੀ।
ਹਾਂ ਹਾਂ ਹਾਂ, ਬੈਠਣੇ ਨੂੰ ਵੀ ਹੋ ਗਿਆ, ਸਾਰਾ ਜਗ੍ਹਾ ਖੁੱਲ੍ਹ ਗਿਆ।
ਹੁਣ ਸੈਰ ਵਗੈਰਾ ਕਰਨੀ ਹੈ ਇੱਥੇ ਵਧੀਆ।
ਹਾਂ, ਉਰੇ ਸੈਰ ਕਰ ਸਕਦੇ ਚਾਰ ਚੁਫੇਰੇ ਚਿੱਕਣੇ ਕਰੀ ਆ।
ਵਧੀਆ ਹੋ ਗਿਆ ਜੀ ਕੰਮ, ਖੁਸ਼ ਹੋ?
ਹਾਂ, ਵਧੀਆ ਹੋ ਗਿਆ, ਖੁਸ਼ ਹੈ।
ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਦੇ ਹੋ?
ਸੁਖਮਨ ਸਿੰਘ, ਅਭੀਪੁਰ ਤੋਂ ਜੀ।
ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ ਪੰਚਾਇਤ ਵੱਲੋਂ, ਪਿੰਡ ਜਿਹੜੀ ਟੋਬੇ ਦੀ ਨੁਹਾਰ ਬਦਲੀ ਜਾ ਰਹੀ ਹੈ, ਇੱਥੇ ਪਾਰਕ ਬਣਾਈ ਜਾ ਰਹੀ ਹੈ, ਕਿਵੇਂ ਦਾ ਉਪਰਾਲਾ ਲੱਗਿਆ ਤੁਹਾਨੂੰ?
ਹਾਂਜੀ ਹਾਂਜੀ। ਵਧੀਆ ਉਪਰਾਲਾ ਹੈ ਜੀ ਸਰਪੰਚ ਵੱਲੋਂ ਜਿਹੜਾ ਕੀਤਾ ਗਿਆ। ਇੱਥੇ ਪਹਿਲਾਂ ਬਹੁਤ ਗੰਦ ਹੁੰਦਾ ਸੀ, ਹੁਣ ਵਧੀਆ ਇੱਥੋਂ ਸਫਾਈ ਕਰਾਤੀ ਉਹਨਾਂ ਨੇ, ਮਿੱਟੀ ਪਵਾ ਰਹੇ ਹੈ, ਦਿਖਣ ਲੱਗ ਗਿਆ, ਸਾਫ਼ ਹੋ ਗਿਆ, ਘੁੰਮਣੇ ਤੁਰਨੇ ਫਿਰਨੇ ਨੂੰ ਵਧੀਆ ਜਗ੍ਹਾ ਬਣ ਗਈ।
ਹੂੰ ਹੂੰ
ਗੰਦ ਮੰਦ ਚੁਕਾ ਤਿਆ ਇੱਥੋਂ। ਹੋਰ ਵੀ ਅੱਗੇ ਪ੍ਰੋਸੈਸ ਚੱਲ ਰਿਹਾ ਟੋਭੇ ਦੀ ਸਫਾਈ ਦਾ। ਇਹਦੇ ਵਿੱਚੋਂ ਪਾਣੀ ਕੱਢ ਕੇ, ਇਹਦਾ ਪਾਣੀ ਬਦਲ ਕੇ ਇਹਦੇ ਵਿੱਚ ਸਾਫ਼ ਪਾਣੀ ਪਾਇਆ ਜਾਏਗਾ।
ਬੱਤਕਾਂ ਵਗੈਰਾ ਕਹਿੰਦੇ ਛੱਡ ਕੇ ਵੀ ਵਧੀਆ ਝੀਲ ਦਾ ਰੂਪ ਦਿੱਤਾ ਜਾਊ ਹੈ ਹੁਣ।
ਹਾਂਜੀ, ਵਧੀਆ ਵਧੀਆ ਚੀਜ਼ ਹੈ। ਲੋਕ ਟਾਇਲ ਲਾਗਾਂ 'ਤੇ ਸ਼ਾਮ ਨੂੰ ਘੁੰਮਣ ਵਾਸਤੇ ਪਾਰਕ ਵਗੈਰਾ ਬਣਾਏ ਜਾਣਗੇ ਇੱਥੇ।
ਹੂੰ ਹੁਣ ਆਪਣਾ ਮਤਲਬ ਸ਼ਾਮ ਨੂੰ ਸੈਰ ਸੂਰ ਕਰ ਸਕਦੇ।
ਹਾਂਜੀ, ਬਿਲਕੁਲ।
ਪਹਿਲਾਂ ਕਿਤੇ ਹੋਰ ਜਗ੍ਹਾ ਹੈਗੀ ਤੀ ਕੋਈ ਇਹੋ ਜਿਹੀ?
ਨਹੀਂ, ਪਿੰਡ 'ਚ ਹੋਰ ਤਾਂ ਕਿਤੇ ਜਗ੍ਹਾ ਨਹੀਂ ਸੀਗੀ ਜੀ।
ਹੁਣ ਆਹੀ ਮਤਲਬ ਪਹਿਲੀ ਜਗ੍ਹਾ ਬਣੂਗੀ ਫਿਰ।
ਪਹਿਲੀ ਜਗ੍ਹਾ ਇੱਥੇ ਆਹੀ ਪਹਿਲੀ ਜਗ੍ਹਾ ਹੈ ਜਿੱਥੇ ਪਿਛਲੇ ਕਈ ਸਾਲਾਂ ਤੋਂ ਪਹਿਲੀ ਵਾਰੀ ਕੰਮ ਲੱਗਿਆ ਹੈ।
ਫਿਰ ਵਧੀਆ ਲੱਗਿਆ ਤੁਹਾਨੂੰ ਕੰਮ?
ਬਹੁਤ ਵਧੀਆ ਲੱਗਿਆ ਜੀ।
ਜੇਕਰ ਇਸ ਤਰ੍ਹਾਂ ਇਹ ਤਿਆਰ ਹੁੰਦਾ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ, ਫਿਰ ਤਾਂ ਦਿੱਖ ਵੀ ਜਿਹੜੀ ਪਿੰਡ ਦੀ ਬਦਲੂਗੀ।
ਹਾਂਜੀ ਹਾਂਜੀ, ਬਿਲਕੁਲ। ਪਿੰਡ ਦੀ ਜਿਹੜੀ ਮੇਨ ਸੜਕ ਹੈ, ਉਹਦੇ ਉੱਪਰ ਇਹ ਸਭ ਨੂੰ ਆਉਂਦੇ ਜਾਂਦੇ ਹਰ ਇੱਕ ਬੱਚੇ ਬੱਚੇ ਨੂੰ ਇਹ ਦਿਖਾਈ ਦੇ ਰਿਹਾ ਹੈ ਕਿ ਪਿੰਡ ਦੇ ਟੋਭੇ 'ਤੇ ਸਫਾਈ ਦਾ ਕੰਮ ਲੱਗਿਆ ਹੋਇਆ ਹੈ।
ਹੂੰ ਠੀਕ ਹੈ, ਕੀ ਕਹਿਣਾ ਚਾਹੋਗੇ ਪੰਚਾਇਤ ਨੂੰ ਤੁਸੀਂ?
ਪੰਚਾਇਤ ਨੂੰ ਅਸੀਂ ਬਸ ਇਹੀ ਧੰਨਵਾਦ ਕਰਦੇ ਹਾਂ ਪੰਚਾਇਤ ਦਾ ਵੀ ਉਹਨਾਂ ਨੇ ਇੰਨੀ ਮਿਹਰਬਾਨੀ ਕਰੀ, ਪਿੰਡ ਦੇ ਸ ਟੋਭੇ ਦੀ ਸਫਾਈ ਦਾ ਕੰਮ ਲਾਇਆ, ਜਦ ਕਿ ਕਈ ਸਾਲਾਂ ਤੋਂ ਲੋਕ ਗੱਲਾਂ ਕਰਦੇ ਆਉਂਦੇ ਸੀ ਕਿ ਇੱਥੇ ਬਹੁਤ ਗੰਦ ਹੁੰਦਾ ਏ, ਸਫਾਈ ਨਹੀਂ ਹੋਈ, ਬਲਕਿ ਇਹਦੇ ਵਿੱਚ ਪਿੰਡ ਦੇ ਸਾਰੇ ਪਿੰਡ ਦਾ ਗੰਦਾ ਪਾਣੀ ਜਿਹੜਾ ਇਹ ਟੋਭੇ ਦੇ ਵਿੱਚ ਗਿਰਦਾ ਸੀ ਪਹਿਲਾਂ, ਹੁਣ ਉਹਦੀ ਅਲੱਗ ਤੋਂ ਪਾਈਪਲਾਈਨ ਪਵਾ ਕੇ ਜਿਹੜੀ ਨਦੀ ਹੈ ਉਹਦੇ ਵਿੱਚ ਸੁੱਟ ਦਿੱਤਾ ਏ ਅਤੇ ਇਹਦੇ ਵਿੱਚ ਜਿਹੜਾ ਗੰਦਾ ਪਾਣੀ ਹੈ ਉਹ ਪਿੰਡ ਦਾ ਬਿਲਕੁਲ ਬੰਦ ਕਰ ਦਿੱਤਾ ਹੈ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਵੀਰ ਜੀ, ਮੇਰਾ ਨਾਮ ਗੁਰਤੇਜ ਸਿੰਘ ਹੈ ਜੀ।
ਅਭੀਪੁਰ ਦੇ ਰਹਿਣ ਵਾਲੇ?
ਹਾਂਜੀ, ਅਭੀਪੁਰ ਦੇ ਜੀ।
ਸੋ ਕਿਵੇਂ ਲੱਗਿਆ ਇਹ ਉਪਰਾਲਾ ਜਿਹੜਾ ਪੰਚਾਇਤ ਵੱਲੋਂ ਪਿੰਡ ਦੇ ਸਰਪੰਚ ਅ, ਬੀਬੀ ਅਮਰਜੀਤ ਕੌਰ ਵੱਲੋਂ ਇਹ ਕੀਤਾ ਜਾ ਰਿਹਾ, ਟੋਬੇ ਦੀ ਦਿੱਖ ਬਦਲ ਕੇ ਇਸ ਨੂੰ ਪਾਰਕ ਦੇ ਵਿੱਚ ਤਬਦੀਲ ਕੀਤਾ ਜਾ ਰਿਹਾ ਜੀ?
ਵੀਰ ਜੀ, ਇਹ ਤਾਂ ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ, ਕਿਉਂ ਇੱਥੇ ਪਹਿਲਾਂ ਕੁਝ ਵੀ ਨਹੀਂ ਸੀਗਾ ਜੀ।
ਹੂੰ
ਜਿਹੜੀ ਮੇਨ ਗੱਲ ਹੈ, ਉਰੇ ਕੁਆੜ ਸੀਦੇ ਸੀਗੇ ਆ ਕੇ, ਹੋਰ ਵੀ ਦੁਕਾਨਾਂ ਦੁਕਾਨਾਂ ਵਾਲੇ ਪਿੰਡ ਤੋਂ ਵਿੱਚੋਂ ਵੀ, ਉਹਦੇ ਕਰਕੇ ਹੁਣ ਸਫਾਈ ਹੋਈ, ਸਭ ਤੋਂ ਵਧੀਆ ਲੱਗ ਰਿਹਾ ਜੀ।
ਹੂੰ
ਘੁੰਮਣੇ ਨੂੰ ਟਰੈਕ ਬਣੂਗਾ ਵਧੀਆ, ਸੈਰ ਸਪਾਟਾ ਵੀ ਕਰ ਸਕਦੇ ਆਪਾਂ ਜੀ।
ਹੂੰ ਠੀਕ। ਹੁਣ ਵੀ ਕਹਿੰਦੇ ਚੰਡੀਗੜ੍ਹ ਦਾ ਪਿੰਡ ਦੱਸਦੇ ਤੇ ਨਿਊ ਚੰਡੀਗੜ੍ਹ ਦਾ, ਪਰ ਹਾਲਤ ਬੜੀ ਖਰਾਬ ਸੀ, ਹੁਣ ਦਿੱਖ ਬਦਲੂਗੀ, ਲੱਗੂਗਾ ਵਾਕਿਆ ਵੀ ਨਿਊ ਚੰਡੀਗੜ੍ਹ ਦਾ ਪਿੰਡ ਹੈ।
ਹਾਂਜੀ, ਬਾਕੀ ਚੰਡੀਗੜ੍ਹ ਦੇ ਬਰਾਬਰ ਹੀ ਦੇਖ ਲੱਗੂਗਾ ਜੀ ਦੇਖਣੇ ਵਾ ਜੀ, ਜਿੱਦਾਂ ਝੀਲ ਵਾਲਾ।
ਹੁਣ ਝੀਲ ਵਾਲਾ ਪਿੰਡ ਵੱਜਿਆ ਕਰੂ।
ਹਾਂਜੀ, ਜਿੱਦਾਂ ਚੰਡੀਗੜ੍ਹ ਝੀਲ ਹੈ, ਉੱਦਾਂ ਦਾ ਹੀ ਮਾਹੌਲ ਬਣੂਗਾ ਹੌਲੀ ਹੌਲੀ ਜੀ।
ਚਲੋ ਠੀਕ।
ਠੀਕ।
ਨਾਮ ਹੈ ਜੀ?
ਗੁਰਪ੍ਰੀਤ ਸਿੰਘ ਹੈ ਜੀ ਨਾਮ ਆਪਣਾ।
ਗੁਰਪ੍ਰੀਤ ਜੀ, ਕਿਵੇਂ ਦੇਖਦੇ ਹੋ ਪੰਚਾਇਤ ਵੱਲੋਂ ਜਿਹੜਾ ਇਹ ਕਾਰਜ ਆਰੰਭੇ ਹੋਏ ਆ, ਪਿੰਡ ਦੇ ਵਿੱਚ ਗਲੀਆਂ ਬਣਾਈਆਂ ਗਈਆਂ ਏ, ਆਹ ਟੋਬੇ ਦੀ ਜਿਹੜੀ ਸਫਾਈ ਕਰਕੇ ਇਸ ਨੂੰ ਪਾਰਕ ਦੇ ਵਿੱਚ ਤਬਦੀਲ ਕੀਤਾ ਗਿਆ,
ਵੀਰ ਜੀ, ਬਹੁਤ ਵਧੀਆ ਉਪਰਾਲਾ ਹੈ ਜੀ ਇਹ।
ਜੇ ਇਹ ਹੁਣ ਪਾਰਕ ਬਣਦਾ ਏ ਤਾਂ ਵਧੀਆ ਹੋ ਜੂ ਸੈਰ ਸੂਰ ਕਰਨੇ ਲੋਕਾਂ।
ਹਾਂਜੀ ਹਾਂਜੀ, ਬਹੁਤ ਵਧੀਆ ਬਣ ਜੂਗਾ ਪਿੰਡ ਦਾ ਜੀ ਮਾਹੌਲ। ਸੈਰ ਕਰਨੇ ਵਾਸਤੇ ਜੀ ਇੱਕ ਰੋਡ 'ਤੇ ਵਧੀਆ ਜੀ, ਉਰੇ ਗੰਦਗੀ ਬਹੁਤ ਹੀ ਸੁੱਖਾ ਦਸ ਦਸ ਫੁੱਟ ਸੁੱਖਾ ਖੜਾ ਤਾ ਜੀ ਟੋਭੇ 'ਤੇ, ਇੰਨਾ ਗੰਦ ਤਾ ਜੀ ਉਰੇ।
ਹੂੰ ਹੂੰ
ਕਾਲਜ ਦੇ ਜਿਹੜੇ ਬੱਚੇ ਬੁੱਚੇ ਨੇ ਗੰਦ ਬਹੁਤ ਗੇਰਦੇ ਤੇ ਲਿਆ ਲਿਆ ਕੇ ਉਰੇ। ਹੁਣ ਸਾਫ਼ ਸਫਾਈਆ ਹੋ ਗਿਆ, ਬਹੁਤ ਵਧੀਆ ਹੋ ਗਿਆ ਜੀ।
ਫਿਰ ਸੈਰ ਸੂਰ ਨੂੰ ਬੀਬੀਆਂ ਕਿੱਥੇ ਜਾਂਦੀਆਂ ਤੀਆਂ?
ਕੋਈ ਜਾਂਦਾ ਹੀ ਤਾਂ ਜੀ, ਕੋਈ ਜਾਂਦਾ ਜੀ, ਇੱਕ ਅੱਧਾ ਜਾਂਦਾ ਤਾ ਜੀ ਘੁੰਮਣ, ਉਹ ਵੀ ਡਰਦੇ ਆਪਣਾ ਘਰ ਦੇ ਜਾਣ ਨਹੀਂ ਤੇ ਦਿੰਦੇ ਬਾਹਰ।
ਹੂੰ ਹੂੰ
ਗੱਡੀਆਂ ਗੁੱਡੀਆਂ ਵੀ ਚਲੀ ਜਾਂਦੀਆਂ ਰਸਤਾ ਜੀ ਰਾਤ ਨੂੰ, ਤੁਹਾਨੂੰ ਪਤਾ ਹੀ ਹੈ ਮਾਹੌਲ ਖਰਾਬ ਹੈ ਜੀ ਹੁਣ।
ਹੁਣ ਇੱਥੇ ਕਹਿੰਦੇ ਪਾਰਕ ਪੂਰਕ ਬਣਾ ਦੇਣੀ, ਟਾਈਲਾਂ ਲੱਗ ਜਾਣੀਆਂ, ਲਾਈਟਾਂ ਲੱਗ ਜਾਣੀਆਂ,
ਬਹੁਤ ਵਧੀਆ ਉਪਰਾਲਾ ਹੈ ਵੀਰ ਜੀ ਇਹ ਪੰਚਾਇਤ ਦਾ।
ਖੁਸ਼ ਹੈ ਪਿੰਡ ਵਾਲੇ?
ਹਾਂਜੀ, ਬਹੁਤ ਖੁਸ਼ ਹਾਂ ਜੀ। ਵੀਰ ਜੀ, ਅਸੀਂ ਬਹੁਤ ਪੰਚਾਇਤ ਦਾ ਧੰਨਵਾਦ ਕਰਦੇ ਹਾਂ, ਸਾਡੇ ਪਿੰਡ ਦੀ ਪਹਿਲ ਦੇ ਆਧਾਰ 'ਤੇ ਕੰਮ ਸ਼ੁਰੂ ਕੀਤੇ। ਪਤਾ ਨਹੀਂ ਆਪਣੇ ਕੋਲ ਤੇ ਕਰਾ ਰਿਹਾ ਵੀਰ, ਚਾਹੇ ਪੰਚਾਇਤ ਦੀ ਕੋਈ ਸਰਕਾਰ ਦੀ ਮਦਦ। ਮੈਨੂੰ ਤਾਂ ਉਮੀਦ ਲੱਗਦੀ ਨਹੀਂ ਵੀ ਸਰਕਾਰ ਵੱਲੋਂ ਕੋਈ ਮਦਦ ਹੋਊਗੀ ਵੀਰ ਦੀ, ਪਰ ਇਹਨੇ ਸਾਡੇ ਨਾਲ ਵਾਅਦਾ ਕਰਿਆ ਤਾ ਇਲੈਕਸ਼ਨ 'ਚ।
ਹੂੰ ਉਹ ਵਾਅਦੇ ਨਿਭਾ ਰਹੇ।
ਹਾਂਜੀ, ਵਾਅਦੇ ਨੂੰ ਮਾਰਿਆ ਜੀ ਸਾਡੇ ਨਾਲ।
ਠੀਕ ਹੈ ਜੀ। ਆਮ ਤੌਰ ਤੇ ਤਾਂ ਹੁੰਦਾ ਇਹ ਲੋਕ ਕਹਿੰਦੇ ਵੀ ਚੋਣਾਂ ਜਿੱਤ ਜਾਓ, ਬਸ ਠੀਕ ਆ, ਅਗਲੀ ਵਾਰ ਦੇਖਾਂਗੇ।
ਨਹੀਂ ਜੀ, ਉਹ ਤਾਂ ਵੀਰ ਜੀ ਸੋਚ ਹੁੰਦੀ ਆਪਣੀ ਆਪਣੀ ਬੰਦੇ ਦੀ। ਸਰਪੰਚ ਬਹੁਤ
ਹੂੰ ਸੋ ਕੀ ਲੱਗਦਾ ਕਿ ਜਿਹੜਾ ਇਹ ਨੌਜਵਾਨ ਹੈ, ਬੇਟੇ ਹੈ ਸਰਪੰਚ ਸਾਹਿਬ ਦੇ, ਵੀ ਕੰਮ ਕਰਨ ਦਾ ਸ਼ੌਂਕ ਹੈ ਇਹਨਾਂ ਨੂੰ?
ਹਾਂਜੀ, ਬਹੁਤ ਸ਼ੌਂਕ ਹੈ ਜੀ ਇਹਨੂੰ, ਵਧੀਆ। ਬਹੁਤ ਹੀ ਧੰਨਵਾਦ ਕਰਦੇ ਹਾਂ ਪੰਚਾਇਤ ਦਾ, ਸਾਡੇ ਪਿੰਡ ਦਾ ਬਹੁਤ ਸ਼ੁਕਰੀਆ ਸ਼ੁਕਰੀਆ।
ਹੂੰ ਠੀਕ ਹੈ,
ਇਹੋ ਜਿਹੇ ਵਧੀਆ ਉਪਰਾਲੇ ਸਰਪੰਚ ਬਣਨ ਪਿੰਡ ਦੇ, ਸਾਡਾ ਕੰਮ ਵੱਧ ਤੋਂ ਵੱਧ ਹੋਵੇ ਪਿੰਡ ਦਾ।
ਠੀਕ ਹੈ।
ਜਿਹੜਾ ਇਹ ਪਿੰਡ ਦਾ ਆਪਣਾ ਸਾਫ ਸਫਾਈ ਦਾ ਜਿਹੜਾ ਬਣਿਆ ਇਹ ਬਹੁਤ ਵਧੀਆ ਹੈ ਜੀ। ਜੇਕਰ ਮੰਨ ਲਓ ਗੰਦ ਗੰਦ ਪਿਆ ਵਾ ਤਾਂ ਇੱਥੇ ਦੇਖੋ ਟੋਬਿਆਂ 'ਤੇ ਕੋਈ ਲਿਫਾਫੇ ਗੇਰਦਾ, ਕੋਈ ਕੁਛ ਗੇਰਦਾ ਏ, ਉਸ ਚੀਜ਼ ਦੀ ਸਫਾਈ ਤੇ ਬਹੁਤ ਵਧੀਆ ਜੀ। ਪ੍ਰਦੂਸ਼ਣ ਵੀ ਸਹੀ ਰਹੂਗਾ, ਮਤਲਬ ਕਚਰੇ ਤੇ ਵੀ ਦੂਰ ਰਹੋਗੇ, ਬਿਮਾਰੀਆਂ ਦੇ ਘਰ ਤੋਂ ਵੀ ਦੂਰ ਰਹੋਗੇ ਜੀ।
ਹਾਂਜੀ,
ਇਸ
ਵੀਰ ਜੀ, ਇੱਦਾਂ ਦਾ ਤਾਂ ਕਿਸੇ ਨੇ ਸੋਚਿਆ ਵੀ ਨਹੀਂ ਹੈ ਜੀ ਵੀ ਮਤਲਬ ਕੋਈ ਪਾਰਕ ਬਣਾ ਦੇਵੇ ਜਾਂ ਨਹੀਂ ਬਣਾਵੇ।
ਹੂੰ
ਮਤਲਬ ਦੇਖੋ, ਅੱਜ ਦੇ ਟਾਈਮ 'ਚ ਮੈਂ ਆਪਣੇ ਆਪਣੇ 'ਤੇ ਹੀ ਲੈ ਲੈਂਦਾ ਜੀ। ਦੇਖੋ, ਮੈਂ ਨਾ ਪਿੰਡ ਦੇ ਵਿੱਚ ਰਹਿੰਦਾ ਜੀ, ਗੱਭਾ ਸੈਂਟਰ 'ਚ। ਉੱਥੇ ਨਾ ਪੁਰਾਣਾ ਖੰਡਰ ਸੀ, ਸੌ ਸਾਲਾਂ ਪੁਰਾਣਾ, ਅਤੇ ਉਹ ਅੱਜ ਤੱਕ ਮੈਂ ਕਈ ਬੰਦਿਆਂ ਦੀਆਂ, ਕਈ ਪੰਚਾਇਤਾਂ ਦੀਆਂ, ਕਈਆਂ ਆਪਣਾ ਬੰਦਿਆਂ, ਮਤਲਬ ਲੀਡਰਾਂ ਦੀ ਮਿ- ਮਿੰਨਤਾਂ ਵੀ ਕੀਤੀਆਂ ਕਿ ਜਾ ਜਾ ਕੇ ਵੀ ਉਹ ਢੁਆ ਦਿਓ ਜੀ, ਮੈਨੂੰ ਖਤਰਾ, ਮੇਰੇ ਪਰਿਵਾਰ ਨੂੰ ਖਤਰਾ ਹੈ।
ਹੂੰ
ਪਰ ਜਿਹੜਾ ਇਹ ਸਰਪੰਚ ਵੀਰ ਨੇ ਕੀਤਾ, ਉਹ ਕਿਸੇ ਹੋਰ ਨੇ ਨਹੀਂ ਕੀਤਾ ਜੀ।
ਸੋ ਖੁਸ਼ ਹੋ ਤੁਸੀਂ ਜੇ ਆਹ ਕੰਮ ਹੋ ਰਿਹਾ?
ਹਾਂਜੀ, ਬਹੁਤ ਖੁਸ਼ ਹਾਂ ਜੀ, ਬਹੁਤ ਵਧੀਆ ਜੀ। ਆ- ਆਉਣ ਵਾਲੀ ਪੀੜ੍ਹੀ ਖਾਤਰ ਇਹ ਚੀਜ਼ਾਂ ਸਾਫ਼ ਸੁਥਰੀਆਂ ਹੋਣਗੀਆਂ ਤਾਂ ਹੀ ਉਹਨਾਂ ਦੀ ਐਜੂਕੇਸ਼ਨ ਵੀ ਵਧੀਆ ਹੋਊਗੀ ਜੀ, ਅਤੇ ਉਹ ਆਪ ਆਪ ਘਰਾਂ ਦਾ ਵਿੱਚ ਮਾਹੌਲ ਵੀ ਸਾਫ਼ ਸੁਥਰਾ ਰੱਖੂਗੇ।
ਟੋਪੇ ਦੀ ਕਿੰਨੇ ਚਿਰ ਬਾਅਦ ਸਫਾਈ ਹੋਈ?
ਇਹਦੀ ਮਤਲਬ ਤਕਰੀਬਨ ਜੀ ਵੀਹ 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 ਦੇ ਲਗਭਗ ਤੇ ਹੋਈ।
ਨਹੀਂ, ਹੁਣ ਮਤਲਬ ਜਿਹੜੇ ਪਿੰਡ ਦੀਆਂ ਅ, ਔਰਤਾਂ ਐ, ਬੱਚੇ ਇੱਥੇ ਆਉਣਗੇ, ਘੁੰਮਣਗੇ।
ਹਾਂਜੀ, ਵਧੀਆ ਜੀ। ਦੇਖੋ ਘਰਾਂ, ਦੇਖੋ ਪਰਿਵਾਰ ਹੈ, ਮਤਲਬ ਸਾਰਿਆਂ ਦੇ ਪਰਿਵਾਰ ਹੈ, ਸਾਡੇ ਵੀ ਹੈ, ਇਹਨਾਂ ਵੀਰਾਂ ਦੇ ਵੀ ਹੈ।
ਹੂੰ
ਵਧੀਆ ਜੀ, ਬਾਹਰ ਨਿਕਲੂਗੇ, ਇੱਥੇ ਪਾਰਕਾਂ ਬਣੂਗੇ, ਇੱਥੇ ਬੈਠੂਗੇ, ਇੱਕ ਦੂਏ ਨਾਲ ਮਸ਼ਵਰੇ ਕਰੂੰਗੇ, ਗੱਲਾਂ ਬਾਤਾਂ ਦੇ ਉਹ ਦਿਲ ਖੁੱਲੂਗੇ ਜੀ।
ਕੋਈ ਹੋਰ ਪਾਰਕ ਪੂਰਕ ਹੈਗਾ ਸੀ ਪਹਿਲਾਂ? ਪਾਰਕ ਹੈਗਾ ਤਾਂ ਕੋਈ ਪਿੰਡ 'ਚ ਹੋਰ?
ਨਹੀਂ, ਪਿੰਡ 'ਚ ਕੋਈ ਪਾਰਕ ਨਹੀਂ ਹੈ, ਪਹਿਲਾ ਪਾਰਕ ਬਣ।
ਇਹ ਪਹਿਲਾ ਹੀ ਪਾਰਕ ਹੈ। ਖੁਸ਼ੀ ਹੈ ਵੀ ਸਾਡੇ ਪਿੰਡ ਦੇ ਵਿੱਚ।
ਹਾਂਜੀ, ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ ਹੈ।
ਹੁਣ ਬਜ਼ੁਰਗ ਸਭ ਗਲੀਆਂ।
ਜਾਣਗੇ ਜੀ ਜਿਹਨਾਂ ਜਿਹਨਾਂ ਕੋਲ ਟਾਈਮ ਹੈਗਾ, ਹੁਣ ਅਸੀਂ ਤਾਂ ਡਿਊਟੀ ਵਾਲੇ ਬੰਦੇ ਆ ਜੀ।
ਹਾਂ ਹਾਂ।
ਠੀਕ ਹੈ ਜੀ।